On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। Punjab ਦੇ ਅਧਿਆਪਕਾਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। Punjab ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਮੂਲ ਤਾਇਨਾਤੀ ਵਾਲੇ ਸਥਾਨਾਂ ਦੇ ਉੱਤੇ ਅਧਿਆਪਕਾਂ ਨੂੰ ਭੇਜਿਆ ਜਾਵੇਗਾ। ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦਿਆਂ ਹੋਇਆ Punjab ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਵੀਆਈਪੀ ਅਧਿਆਪਕਾਂ ਦੀ ਡਿਊਟੀ ਹੁਣ ਮਨਪਸੰਦ ਸਟੇਸ਼ਨਾਂ ਤੇ ਨਹੀਂ ਹੋਏਗੀ। ਵੀਆਈਪੀ ਅਧਿਆਪਕਾਂ ਦੇ ਉੱਤੇ ਸਰਕਾਰ ਨੇ ਸਖਤ ਰੁਖ ਅਪਣਾਇਆ। 1000 ਦੇ ਕਰੀਬ ਡਿਊਟੀਆਂ ਨੂੰ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਹੈ। ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਫੈਸਲਾ ਲਿਆ ਗਿਆ ਹੈ। ਆਨਲਾਈਨ ਟ੍ਰਾਂਸਫਰ ਦੇ ਆਧਾਰ ਤੇ ਹੀ ਜਿਹੜੀ ਹੈ ਬਦਲੀ ਹੋਏਗੀ। ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਮੂਲ ਤਾਇਨਾਤੀ ਵਾਲੇ ਥਾਂ ਤੇ ਭੇਜਿਆ ਜਾਵੇਗਾ, ਜਦਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਹੁਣ ਵੀਆਈਪੀ ਅਧਿਆਪਕਾਂ ਦੇ ਉੱਤੇ ਸਖਤੀ ਜਿਹੜੀ ਹੈ ਉਹ ਵਰਤੀ ਗਈ ਹੈ। ਇਸ ਤੋਂ ਪਹਿਲਾਂ ਜਿਹੜੀਆਂ ਬਦਲੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਇੱਕ ਅਰਜ਼ੀ ਦਿੱਤੀ ਜਾਂਦੀ ਸੀ, ਜਿਸ ਦੇ ਵਿੱਚ ਖਾਸ ਕਰਕੇ ਇਲਾਕੇ ਨੂੰ ਲੈ ਕੇ, ਦਾਇਰੇ ਨੂੰ ਲੈ ਕੇ ਜ਼ਿਕਰ ਕੀਤਾ ਜਾਂਦਾ ਸੀ ਤੇ ਕਿਲੋਮੀਟਰ ਦੇ ਹਿਸਾਬ ਦੇ ਨਾਲ ਬਦਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ। ਪਰ ਜਦ ਤੋਂ ਆਨਲਾਈਨ ਟ੍ਰਾਂਸਫਰ ਦਾ ਸਿਸਟਮ ਚੱਲਿਆ ਤਾਂ ਹੁਣ ਉਸ ਦੇ ਆਧਾਰ ਦੇ ਉੱਤੇ ਬਦਲੀਆਂ ਹੋਣਗੀਆਂ ਜਾਂ ਜਿਹੜੇ ਅਧਿਆਪਕ ਡੈਪੂਟੇਸ਼ਨ ਦੇ ਉੱਤੇ ਨੇ, ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜੇ ਜਾਂਦੇ ਨੇ, ਉਹਨਾਂ ਨੂੰ ਹੀ ਉਹਨਾਂ ਦੇ ਰੂਟ ਤੇ ਜਿਹੜੀ ਆ ਉਹ ਡਿਊਟੀਆਂ ਮਿਲਣਗੀਆਂ। ਇਸ ਤੋਂ ਬਿਨਾਂ ਦੱਸ ਦਈਏ ਕਿ ਸਰਕਾਰ ਦੇ ਅਧਿਆਪਕਾਂ ਦੇ ਉੱਤੇ ਸਖਤੀ ਵਰਤੀ ਹੈ ਤੇ ਹਵਾਲਾ ਦਿੱਤਾ ਕਿ ਸਰਹੱਦੀ ਇਲਾਕਿਆਂ 'ਚ ਸਕੂਲ ਨੇ, ਉਹਨਾਂ ਦੇ ਵਿੱਚ ਅਧਿਆਪਕਾਂ ਦੀ ਜਿਹੜੀ ਆ ਵੱਡੇ ਪੱਧਰ ਤੇ ਜਿਹੜੀ ਘਾਟ ਹੈ, ਜਿਸ ਦੇ ਕਾਰਨ ਹੁਣ Punjab ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਹੁਣ 1000 ਦੇ ਕਰੀਬ ਜਿਹੜੀਆਂ ਆਰਜ਼ੀ ਬਦਲੀਆਂ ਹੁੰਦੀਆਂ ਨੇ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਇਹਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਮੂਲ ਤਾਇਨਾਤੀ ਵਾਲੇ ਸਥਾਨਾਂ ਤੇ ਜਿਹੜਾ ਹੈ ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਭੇਜਿਆ ਜਾਵੇਗਾ। ਤਾਂ Punjab ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਲੈ ਕੇ ਜਿਹੜੇ ਆ ਇਹ ਅਹਿਮ ਫੈਸਲੇ ਲਏ ਗਏ ਆ। Punjab ਸਰਕਾਰ ਦਾ ਕਹਿਣਾ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਆ ਅਧਿਆਪਕਾਂ ਦੀ ਘਾਟ ਹੈ, ਤਾਂ ਹੁਣ ਆਨਲਾਈਨ ਟ੍ਰਾਂਸਫਰ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਆ ਬਦਲੀ ਕੀਤੀ ਜਾਏਗੀ। ਦਸੰਬਰ ਤੱਕ ਮੂਲ ਤਾਇਨਾਤੀ ਵਾਲੇ ਸਥਾਨਾਂ ਤੇ ਜਿਹੜੀ ਆ ਉਹਨਾਂ ਨੂੰ ਟ੍ਰਾਂਸਫਰ ਕੀਤਾ ਜਾਏਗਾ। ਤਾਂ ਹੁਣ ਜਦੋਂ Punjab ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤਾਂ ਆਰਜ਼ੀ ਤੌਰ ਤੇ ਕੀਤੀਆਂ ਗਈਆਂ 1000 ਦੇ ਕਰੀਬ ਜਿਹੜੀਆਂ ਬਦਲੀਆਂ ਨੇ, ਉਹਨਾਂ ਨੂੰ ਵੀ ਜਿਹੜਾ ਰੱਦ ਕਰ ਦਿੱਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। Punjab ਦੇ ਅਧਿਆਪਕਾਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। Punjab ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਮੂਲ ਤਾਇਨਾਤੀ ਵਾਲੇ ਸਥਾਨਾਂ ਦੇ ਉੱਤੇ ਅਧਿਆਪਕਾਂ ਨੂੰ ਭੇਜਿਆ ਜਾਵੇਗਾ। ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦਿਆਂ ਹੋਇਆ Punjab ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਵੀਆਈਪੀ ਅਧਿਆਪਕਾਂ ਦੀ ਡਿਊਟੀ ਹੁਣ ਮਨਪਸੰਦ ਸਟੇਸ਼ਨਾਂ ਤੇ ਨਹੀਂ ਹੋਏਗੀ। ਵੀਆਈਪੀ ਅਧਿਆਪਕਾਂ ਦੇ ਉੱਤੇ ਸਰਕਾਰ ਨੇ ਸਖਤ ਰੁਖ ਅਪਣਾਇਆ। 1000 ਦੇ ਕਰੀਬ ਡਿਊਟੀਆਂ ਨੂੰ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਹੈ। ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਫੈਸਲਾ ਲਿਆ ਗਿਆ ਹੈ। ਆਨਲਾਈਨ ਟ੍ਰਾਂਸਫਰ ਦੇ ਆਧਾਰ ਤੇ ਹੀ ਜਿਹੜੀ ਹੈ ਬਦਲੀ ਹੋਏਗੀ। ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਮੂਲ ਤਾਇਨਾਤੀ ਵਾਲੇ ਥਾਂ ਤੇ ਭੇਜਿਆ ਜਾਵੇਗਾ, ਜਦਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਹੁਣ ਵੀਆਈਪੀ ਅਧਿਆਪਕਾਂ ਦੇ ਉੱਤੇ ਸਖਤੀ ਜਿਹੜੀ ਹੈ ਉਹ ਵਰਤੀ ਗਈ ਹੈ। ਇਸ ਤੋਂ ਪਹਿਲਾਂ ਜਿਹੜੀਆਂ ਬਦਲੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਇੱਕ ਅਰਜ਼ੀ ਦਿੱਤੀ ਜਾਂਦੀ ਸੀ, ਜਿਸ ਦੇ ਵਿੱਚ ਖਾਸ ਕਰਕੇ ਇਲਾਕੇ ਨੂੰ ਲੈ ਕੇ, ਦਾਇਰੇ ਨੂੰ ਲੈ ਕੇ ਜ਼ਿਕਰ ਕੀਤਾ ਜਾਂਦਾ ਸੀ ਤੇ ਕਿਲੋਮੀਟਰ ਦੇ ਹਿਸਾਬ ਦੇ ਨਾਲ ਬਦਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ। ਪਰ ਜਦ ਤੋਂ ਆਨਲਾਈਨ ਟ੍ਰਾਂਸਫਰ ਦਾ ਸਿਸਟਮ ਚੱਲਿਆ ਤਾਂ ਹੁਣ ਉਸ ਦੇ ਆਧਾਰ ਦੇ ਉੱਤੇ ਬਦਲੀਆਂ ਹੋਣਗੀਆਂ, ਜਾਂ ਜਿਹੜੇ ਅਧਿਆਪਕ ਡੈਪੂਟੇਸ਼ਨ ਦੇ ਉੱਤੇ ਨੇ, ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜੇ ਜਾਂਦੇ ਨੇ, ਉਹਨਾਂ ਨੂੰ ਹੀ ਉਹਨਾਂ ਦੇ ਰੂਟ ਤੇ ਜਿਹੜੀ ਆ ਉਹ ਡਿਊਟੀਆਂ ਮਿਲਣਗੀਆਂ। ਇਸ ਤੋਂ ਬਿਨਾਂ ਦੱਸ ਦਈਏ ਕਿ ਸਰਕਾਰ ਦੇ ਅਧਿਆਪਕਾਂ ਦੇ ਉੱਤੇ ਸਖਤੀ ਵਰਤੀ ਹੈ ਤੇ ਹਵਾਲਾ ਦਿੱਤਾ ਕਿ ਸਰਹੱਦੀ ਇਲਾਕਿਆਂ 'ਚ ਸਕੂਲ ਨੇ, ਉਹਨਾਂ ਦੇ ਵਿੱਚ ਅਧਿਆਪਕਾਂ ਦੀ ਜਿਹੜੀ ਆ ਵੱਡੇ ਪੱਧਰ ਤੇ ਜਿਹੜੀ ਘਾਟ ਹੈ, ਜਿਸ ਦੇ ਕਾਰਨ ਹੁਣ Punjab ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਹੁਣ 1000 ਦੇ ਕਰੀਬ ਜਿਹੜੀਆਂ ਆਰਜ਼ੀ ਬਦਲੀਆਂ ਹੁੰਦੀਆਂ ਨੇ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਇਹਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਮੂਲ ਤਾਇਨਾਤੀ ਵਾਲੇ ਸਥਾਨਾਂ ਤੇ ਜਿਹੜਾ ਹੈ ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਭੇਜਿਆ ਜਾਵੇਗਾ। ਤਾਂ Punjab ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਲੈ ਕੇ ਜਿਹੜੇ ਆ ਇਹ ਅਹਿਮ ਫੈਸਲੇ ਲਏ ਗਏ ਆ। Punjab ਸਰਕਾਰ ਦਾ ਕਹਿਣਾ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਆ ਅਧਿਆਪਕਾਂ ਦੀ ਘਾਟ ਹੈ, ਤਾਂ ਹੁਣ ਆਨਲਾਈਨ ਟ੍ਰਾਂਸਫਰ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਆ ਬਦਲੀ ਕੀਤੀ ਜਾਏਗੀ। ਦਸੰਬਰ ਤੱਕ ਮੂਲ ਤਾਇਨਾਤੀ ਵਾਲੇ ਸਥਾਨਾਂ ਤੇ ਜਿਹੜੀ ਆ ਉਹਨਾਂ ਨੂੰ ਟ੍ਰਾਂਸਫਰ ਕੀਤਾ ਜਾਏਗਾ। ਤਾਂ ਹੁਣ ਜਦੋਂ Punjab ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਤਾਂ ਆਰਜ਼ੀ ਤੌਰ ਤੇ ਕੀਤੀਆਂ ਗਈਆਂ 1000 ਦੇ ਕਰੀਬ ਜਿਹੜੀਆਂ ਬਦਲੀਆਂ ਨੇ, ਉਹਨਾਂ ਨੂੰ ਵੀ ਜਿਹੜਾ ਰੱਦ ਕਰ ਦਿੱਤਾ ਗਿਆ।